ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਲਓ ਜੀ, ਅੱਜ ਫੇਰ ਲੈ ਕੇ ਆ ਤੁਹਾਡੇ ਵਾਸਤੇ ਨਵੀਂ ਕਲੈਕਸ਼ਨ। ਸਭ ਤੋਂ ਪਹਿਲਾਂ ਮੇਰੀਆਂ ਭੈਣਾਂ ਨੂੰ ਰਿਕਵੈਸਟ ਹੈ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਪ੍ਰੈਸ ਕਰ ਲਓ, ਤੇ ਤਾਂ ਕਿ ਤੁਸੀਂ ਵੀ ਸਾਡੀ ਹਰ ਰੋਜ਼ ਜਿਹੜੀ ਡੇਲੀ ਵੀਡੀਓ ਆਉਂਦੀ ਹੈ ਤੁਸੀਂ ਦੇਖ ਸਕੋ, ਸਾਡੇ ਨਾਲ ਜੁੜ ਸਕੋ ਜੀ। ਤੇ ਜੇਕਰ ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਕਰਨਾ ਤਾਂ ਅਸੀਂ District Mansa Budhlada ਤੋਂ ਬਿਲੋਂਗ ਕਰਦੇ ਹਾਂ ਜੀ ਅਸੀਂ। ਜੇਕਰ ਤੁਸੀਂ ਆ ਰਹੇ ਹੋ ਮੇਰੀ ਸ਼ਾਪ ਤੇ ਤਾਂ ਤੁਸੀਂ ਭਿੱਖੀ ਰੋਡ ਤੋਂ ਆ ਰਹੇ ਹੋ ਤਾਂ ਤੁਹਾਨੂੰ ਪੂਰਾ ਓਵਰ ਬ੍ਰਿਜ ਕ੍ਰਾਸ ਕਰਕੇ ਆਉਣਾ ਪੈਣਾ। ਜਦੋਂ ਤੁਸੀਂ ਓਵਰ ਬ੍ਰਿਜ ਨੂੰ ਕ੍ਰਾਸ ਕਰ ਲਿਆ ਜੀ, ਉਹਦੀ ਤੁਸੀਂ ਲੈਫਟ ਸਾਈਡ ਵਾਪਸ ਪੁਲ ਦੇ ਨੀਚੇ ਆਉਣਾ ਤੇ ਸਭ ਤੋਂ ਪਹਿਲਾਂ ਜਿਹੜੀ ਪਹਿਲੀ ਗਲੀ ਮੁੜਦੀ ਉਹ ਚ ਐਂਟਰ ਕਰਕੇ ਮੇਰੀ ਸ਼ਾਪ ਹੈ। ਤੇ ਜੇਕਰ ਤੁਸੀਂ ਆ ਰਹੇ ਹੋ ਬੋਹਾ ਰੋਡ ਤੋਂ ਤਾਂ ਤੁਸੀਂ ਓਵਰ ਬ੍ਰਿਜ ਨੂੰ ਕ੍ਰਾਸ ਨਹੀਂ ਕਰਨਾ ਜੀ, ਉਹਦੀ ਰਾਈਟ ਸਾਈਡ ਆਉਣਾ ਪੁਲ ਦੇ ਨਾਲ ਨਾਲ, ਤੇ ਸਭ ਤੋਂ ਪਹਿਲਾਂ ਜਿਹੜੀ ਪਹਿਲੀ ਗਲੀ ਮੁੜਨੀ ਉਹ ਚ ਐਂਟਰ ਕਰਕੇ ਮੇਰੀ ਸ਼ਾਪ ਹੈ ਜੀ। ਲਓ, ਅੱਜ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਬਨਾਰਸੀ ਸਿਲਕ ਦੇ ਵਿੱਚ ਸੂਟ, ਬ੍ਰਾਂਡਡ ਸੂਟ ਰਹਿਣ ਵਾਲੇ ਆ ਜੀ। ਹਾਂਜੀ, ਅੱਜ ਦੇ ਜਿਹੜੇ ਸੂਟ ਰਹਿਣੇ ਆ ਜੀ ਬਨਾਰਸੀ ਸੂਟ ਰਹਿਣੇ ਆ ਜੀ। ਸਭ ਦੇ ਉੱਪਰ ਤੁਹਾਨੂੰ ਟੈਗ ਲੱਗਿਆ ਮਿਲੂਗਾ। ਦੇਖੋ ਜੀ, ਸਭ ਦੇ ਉੱਪਰ ਬਾਟਮ ਦੇ ਉੱਪਰ ਵੀ ਟੈਗ ਲੱਗਿਆ ਹੋਇਆ ਤੇ ਸ਼ਰਟਾਂ ਉੱਪਰ ਵੀ ਟੈਗ ਲੱਗੇ ਹੋਏ ਆ। ਬ੍ਰਾਂਡਡ ਸੂਟ ਰਹਿਣੇ ਆ ਜੀ ਬਨਾਰਸੀ ਸਿਲਕ ਦੇ ਤੇ ਸਟੱਫ ਰਹਿਣਾ ਬੈਸਟ। ਤੁਹਾਨੂੰ ਲੈਸ ਪ੍ਰਾਈਸ ਦੇ ਵਿੱਚ ਵੀ ਸੂਟ ਮਿਲ ਜਾਣਗੇ, ਪਰ ਜੀ ਸਟੱਫ ਦੀ ਕੁਆਲਿਟੀ ਦਾ ਫਰਕ ਹੁੰਦਾ। ਜਦੋਂ ਤੁਸੀਂ ਸਾਡੇ ਕੋਲੋਂ ਬਾਏ ਕਰੋਗੇ, ਤੁਹਾਡੇ ਕੋਲੇ ਪਹੁੰਚੂਗਾ, ਤੁਹਾਨੂੰ ਪਤਾ ਲੱਗੂਗਾ ਜੀ ਕਿੱਦਾਂ ਦੀ ਫੈਬਰਿਕ ਹੈ। ਠੀਕ ਹੈ ਜੀ, ਟੈਗ ਲੱਗੇ ਤੁਸੀਂ ਦੇਖ ਸਕਦੇ ਹੋ, ਸਾਰੇ ਸੂਟਾਂ ਦੇ ਉੱਪਰ ਤੁਹਾਨੂੰ ਟੈਗ ਲੱਗੇ ਮਿਲਣਗੇ ਕਿਉਂਕਿ ਬ੍ਰਾਂਡਡ ਸੂਟ ਰਹਿਣ ਵਾਲੇ ਆ ਜੀ। ਇਹ ਵਾਲੇ ਬਨਾਰਸੀ ਸਿਲਕ ਦੇ ਸੂਟ ਰਹਿਣਗੇ ਜੀ। ਬਹੁਤ ਸੋਹਣਾ ਸਟੱਫ ਹੈ, ਬਿਲਕੁਲ ਸੌਫਟ ਮੁਲਾਇਮ। ਤੁਹਾਨੂੰ ਇਹਦੀ ਬੈਕ ਸਾਈਡ ਵੀ ਦਿਖਾ ਦਿੰਨੀ ਹੈ, ਫਰੋਜ਼ੀ ਕਲਰ ਹੈ ਜੀ। ਲਓ, ਇਹਦੀ ਬੈਕ ਸਾਈਡ ਦੇਖ ਸਕਦੇ ਹੋ, ਦੇਖ ਸਕਦੇ ਹੋ ਜੀ। ਕਿਸੇ ਵੀ ਤਰ੍ਹਾਂ ਦਾ ਇਹਦੀ ਬੈਕ ਸਾਈਡ ਕੋਈ ਵੀ ਥ੍ਰੈਡ ਨਹੀਂ ਹੈਗਾ ਜੋ ਚੁੱਭਣ ਵਾਲਾ ਹੋਊਗਾ, ਜੋ ਅੜਕਣ ਵਾਲਾ ਹੋਊਗਾ। ਦੇਖੋ ਜੀ, ਸੇਮ ਜੋ ਇੱਧਰਲੀ ਸਾਈਡ ਆ, ਸੇਮ ਹੀ ਇਹ ਵਾਲੀ ਸਾਈਡ ਹੈ। ਠੀਕ ਹੈ ਜੀ, ਬਿਲਕੁਲ PURE ਬਨਾਰਸੀ ਸੂਟ ਰਹਿਣ ਵਾਲੇ ਆ। ਤੁਹਾਨੂੰ ਅੱਠ ਸੌ ਵਿੱਚ ਸੂਟ ਮਿਲ ਜੂਗਾ, ਸਾਢੇ ਅੱਠ ਸੌ ਚ ਮਿਲ ਜੂਗਾ, ਹਜ਼ਾਰ ਚ ਮਿਲ ਜੂਗਾ, ਪਰ ਸਟੱਫ ਦੀ ਕੁਆਲਿਟੀ ਦਾ ਫਰਕ ਹੁੰਦਾ ਜੀ। ਠੀਕ ਹੈ ਜੀ, ਲਓ ਚੈੱਕ ਕਰੋ ਜੀ, ਇਹ ਵਾਲਾ ਸੂਟ ਦੇਖੋ ਜੀ, PURE ਸ਼ਿਮਰ ਦੀ ਆਉਣੀ ਹੈ ਬਾਟਮ ਤੇ ਸ਼ਰਟ ਆਉਣੀ ਹੈ ਤੁਹਾਨੂੰ ਬਨਾਰਸੀ ਸਿਲਕ ਦੀ। ਸ਼ਰਟ ਦੇ ਉੱਪਰ ਤੁਹਾਨੂੰ ਟੈਗ ਮਿਲਿਆ ਵੀ ਮਿਲਣਾ, ਲੱਗਿਆ ਹੋਇਆ ਵੀ ਮਿਲਣਾ ਜੀ। ਠੀਕ ਹੈ ਜੀ, ਸ਼ਰਟਾਂ ਉੱਪਰ ਇੱਦਾਂ ਸਭ ਦੇ ਟੈਗ ਹੋਣਗੇ ਤੇ ਪ੍ਰਾਈਸ ਰਹਿਣੀ ਹੈ ਜੀ ਇਹਦੀ ਸਾਢੇ ਚੌਦਾਂ ਸੌ। ਠੀਕ ਹੈ ਜੀ, ਬਹੁਤ ਸੋਹਣਾ ਸੂਟ ਰਹਿਣ ਵਾਲਾ, ਸਾਢੇ ਚੌਦਾਂ ਸੌ ਇਹਦੀ ਪ੍ਰਾਈਸ ਰਹਿਣੀ ਆ। ਫਰੋਜੀ ਸ਼ੇਡ ਦੇ ਵਿੱਚ ਰਹੂਗੀ ਜੀ। ਠੀਕ ਹੈ ਜੀ, ਫਰੋਜੀ ਸ਼ੇਡ ਦੇ ਵਿੱਚ ਸੂਟ ਰਹਿਣੇ ਆ ਜੀ। ਦੇਖੋ, ਸਿਰਫ ਦੋ ਸੂਟ ਬਚੇ ਆ ਸਾਡੇ ਕੋਲੇ। ਅਸੀਂ ਇਹਦਾ ਸ਼ਾਰਟਸ ਪਾਇਆ ਸੀ, ਸੋਲਡ ਹੋ ਗਏ ਜੀ ਸਾਡੇ ਕੋਲੇ ਸੂਟ। ਇਹ ਸਿਰਫ ਦੋ ਆ ਸਾਡੇ ਕੋਲੇ ਫਰੋਜੀ ਕਲਰ ਦੇ ਵਿੱਚ ਸੂਟ। ਲਓ ਜੀ, ਇਹ ਵਾਲਾ ਆਊਗਾ ਜੀ ਰੈਸਟ ਕਲਰ ਦੇ ਵਿੱਚ। ਇਹ ਵੀ ਸਾਡੇ ਕੋਲੇ ਚਾਰ ਪੰਜ ਸੂਟ ਹੈ, ਸਿਰਫ ਦੋ ਸੂਟ ਬਾਕੀ ਹੈ ਜੀ। ਠੀਕ ਹੈ ਜੀ, ਆ ਲਓ ਜੀ, ਇਹ ਆਊਗੀ ਬਾਟਮ ਸ਼ਿਮਰ ਦੀ ਰਹਿਣੀ ਬਾਟਮ, ਸ਼ਾਈਨਿੰਗ ਦੇਖੋ ਜੀ ਇਹਦੀ, ਤੇ ਸ਼ਰਟ ਰਹਿਣੀ ਹੈ ਜੀ। ਇਹ ਆਉਣਾ ਜੀ ਰੈਸਟ ਜਿਹਾ ਕਲਰ ਹੈ, ਬਹੁਤ ਪਿਆਰਾ ਕਲਰ ਰਹਿਣ ਵਾਲਾ। ਦੇਖੋ ਜੀ, ਇਹਦੇ ਉੱਪਰ ਵੀ ਤੁਹਾਨੂੰ ਟੈਗ ਲੱਗਿਆ ਮਿਲੂਗਾ। ਠੀਕ ਹੈ, ਕਿਉਂਕਿ ਸਾਰੇ ਸੂਟ ਬ੍ਰਾਂਡਡ ਰਹਿਣ ਵਾਲੇ ਆ। ਲਓ ਜੀ, ਚੈੱਕ ਕਰੋ ਜੀ, ਠੀਕ ਹੈ ਜੀ। ਤੇ ਪ੍ਰਾਈਸ ਰਹਿਣੀ ਹੈ ਜੀ। ਸਟੱਫ ਦੇਖੋ, ਬਹੁਤ ਸੋਹਣਾ ਪ੍ਰਿੰਟ ਹੈ। ਸਟੱਫ ਦੇਖੋ, ਇਹਦੇ ਉੱਪਰ ਤੁਸੀਂ ਹੈਂਡ ਵਰਕ ਕਰਾਓ, ਥ੍ਰੈਡ ਵਰਕ ਕਰਾਓ, ਠੀਕ ਹੈ ਜੀ, ਜਿੱਦਾਂ ਦਾ ਮਰਜ਼ੀ ਵਰਕ ਕਰਵਾ ਸਕਦੇ ਹੋ। ਐਦਾਂ ਸਿੰਪਲ ਸੋਬਰ ਵੀ ਰੈਡੀ ਕਰ ਸਕਦੇ ਹੋ। ਤੇ ਪ੍ਰਾਈਸ ਰਹਿਣੀ ਹੈ ਜੀ ਸਿਰਫ ਇਹਦੀ ਸਾਢੇ ਚੌਦਾਂ ਸੌ ਦੇ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਲਓ ਜੀ, ਇਹ ਆਊਗਾ ਜੀ ਲੈਮਨ ਕਲਰ। ਲੈਮਨ ਕਲਰ ਦੇਖੋ ਜੀ, ਚੈੱਕ ਕਰੋ ਜੀ, ਲੈਮਨ ਕਲਰ ਆਊਗਾ। ਬਾਟਮ ਰਹਿਣੀ ਹੈ ਸ਼ਿਮਰ ਦੀ, ਬਿਲਕੁਲ PURE ਓਰੀਜਨਲ ਵਾਲੀ ਸ਼ਿਮਰ ਹੈ ਜੀ। ਤੇ ਇਹ ਵਾਲਾ ਰਹਿਣੀ ਜੀ ਸ਼ਰਟ, ਲੈਮਨ ਕਲਰ ਰਹੂਗੀ ਜੀ, ਸ਼ਰਟ ਦੀ ਲੈਮਨ ਕਲਰ ਰਹਿਣੀ ਹੈ। ਲਓ ਜੀ, ਠੀਕ ਹੈ ਜੀ। ਪ੍ਰਾਈਸ ਰਹਿਣੀ ਹੈ ਸਾਢੇ ਚੌਦਾਂ ਸੌ ਰੁਪਏ ਵਾਲੇ ਸੂਟ ਦੀ। ਬਿਲਕੁਲ ਓਰੀਜਨਲ PURE ਵਾਲਾ ਸਟੱਫ ਮਿਲੂਗਾ ਜੀ ਤੁਹਾਨੂੰ ਇਹ। ਲਓ, ਇਹ ਆਊਗਾ ਜੀ ਵਾਈਨ ਕਲਰ ਦੇ ਵਿੱਚ। ਵਾਈਨ ਕਲਰ ਦੀ ਸ਼ਰਟ ਦੇਖੋ ਜੀ, ਇਹ ਰਹਿਣੀ ਹੈ ਜੀ ਬਾਟਮ, ਠੀਕ ਹੈ ਜੀ। ਬਾਟਮ ਰਹੂਗੀ ਵਾਈਨ ਕਲਰ ਦੀ, ਸ਼ਰਟ ਰਹੂਗੀ ਜੀ, ਠੀਕ ਹੈ ਜੀ। ਡਾਈਏਬਲ ਸਟੱਫ ਨਹੀਂ ਹੈਗਾ ਇਹ, ਠੀਕ ਹੈ। ਇਦਾਂ ਹੀ ਡਾਈ ਹੋ ਕੇ ਹੀ ਕੰਪਨੀ ਵੱਲੋਂ ਰੈਡੀ ਹੋਇਆ ਇਹ ਵਾਲਾ ਸਟੱਫ। ਟੈਗ ਸਭ ਦੇ ਉੱਪਰ ਲੱਗ ਕੇ ਆਏ ਆ। ਲਓ ਜੀ, ਬਹੁਤ ਸੋਹਣਾ ਸਟੱਫ ਰਹਿਣ ਵਾਲਾ, ਬਿਲਕੁਲ ਓਰੀਜਨਲ PURE ਵਾਲਾ, ਠੀਕ ਹੈ ਜੀ। ਸਿਰਫ ਦੇ ਰਹੇ ਹਾਂ ਤੁਹਾਨੂੰ ਸਾਢੇ ਚੌਦਾਂ ਸੌ ਦੇ ਵਿੱਚ ਸੂਟ। ਵਾਈਨ ਕਲਰ ਹੈ, ਬਹੁਤ ਪਿਆਰਾ ਕਲਰ ਰਹਿਣ ਵਾਲਾ ਜੀ। ਲਓ ਜੀ, ਇਹ ਆਊਗਾ ਜੀ ਗਾਜਰੀ ਕਲਰ, ਠੀਕ ਹੈ, ਡਾਰਕ ਗਾਜਰੀ ਕਲਰ ਆਉਣਾ। ਦੇਖ ਸਕਦੇ ਹੋ ਤੁਸੀਂ ਇਹਦੀ ਪ੍ਰਿੰਟਿੰਗ, ਹਲਕਾ ਹਲਕਾ ਛੋਟਾ ਛੋਟਾ ਅੰਬੀਆਂ ਵਾਲਾ ਪ੍ਰਿੰਟ ਬਣਿਆ ਹੋਇਆ, ਬਹੁਤ ਸੋਹਣਾ ਪ੍ਰਿੰਟ ਬਣਿਆ ਹੋਇਆ ਜੀ ਇਹਦਾ। PURE ਸ਼ਿਮਰ ਦੀ ਰਹਿਣੀ ਇਹਦੇ ਨਾਲ ਬਾਟਮ, ਠੀਕ ਹੈ ਜੀ। ਇਹ ਰਹਿਣੀ ਹੈ ਸ਼ਰਟ, ਦੇਖੋ ਬਹੁਤ ਸੋਹਣਾ ਸੂਟ ਰਹਿਣ ਵਾਲਾ ਜੀ, ਠੀਕ ਹੈ ਜੀ। ਪ੍ਰਾਈਸ ਰਹਿਣੀ ਹੈ ਸਾਢੇ ਚੌਦਾਂ ਸੌ। ਕਲਰ ਸਾਰੇ ਹੀ ਬਹੁਤ ਸੋਹਣੇ ਪਿਆਰੇ ਪਿਆਰੇ ਕਲਰ ਰਹਿਣੇ ਜੀ, ਸਭ ਤਰ੍ਹਾਂ ਦੇ ਕਲਰ ਬਹੁਤ ਪਿਆਰੇ ਰਹਿਣ ਵਾਲੇ ਆ। ਲਓ ਜੀ, ਇਹ ਵਾਲੀ ਰਹੂਗੀ ਬਾਟਮ, ਮਹਿੰਦੀ ਕਲਰ ਹੈ। ਮਹਿੰਦੀ ਫੰਕਸ਼ਨ ਲਈ ਲੈ ਸਕਦੇ ਹੋ ਤੁਸੀਂ ਇਹ, ਕਿਉਂਕਿ ਮੈਰਿਜ ਫੰਕਸ਼ਨ ਦੇ ਲਈ ਬਹੁਤ ਪਿਆਰੇ ਲੱਗਦੇ ਆ ਸੂਟ ਪਾਏ, ਸਿੰਪਲ ਸੋਬਰ ਇਹ, ਬਾਕੀ ਵਰਕ ਕਰਕੇ ਬਹੁਤ ਪਿਆਰੇ ਬਣਦੇ ਆ। ਲਓ ਜੀ, ਇਹ ਸ਼ਰਟ ਰਹਿਣੀ ਹੈ, ਮਹਿੰਦੀ ਕਲਰ ਰਹਿਣੀ ਹੈ ਜੀ। ਮਹਿੰਦੀ ਕਲਰ ਦੇ ਵਿੱਚ ਰਹਿਣੀ ਹੈ ਸ਼ਰਟ ਤੇ ਮਹਿੰਦੀ ਕਲਰ ਦੀ ਰਹਿਣੀ ਹੈ ਬਾਟਮ। ਦੇਖੋ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਬਣ ਕੇ ਰੈਡੀ ਹੋਣਾ। ਲਓ, ਇਹ ਆਊਗਾ ਜੀ ਮਸਟਰਡ ਸ਼ੇਡ ਦੇ ਵਿੱਚ। ਮਸਟਰਡ ਸ਼ੇਡ ਦੀ ਰਹਿਣੀ ਹੈ ਸ਼ਰਟ, ਚੈੱਕ ਕਰੋ ਜੀ, ਮਸਟਰਡ ਸ਼ੇਡ ਦੀ ਸ਼ਰਟ ਰਹਿਣੀ ਹੈ, ਮਸਟਰਡ ਸ਼ੇਡ ਦੀ ਰਹਿਣੀ ਹੈ ਬਾਟਮ, ਠੀਕ ਹੈ ਜੀ। ਮਸਟਰਡ ਸ਼ੇਡ ਦੀ ਬਾਟਮ ਰਹਿਣੀ ਹੈ। ਬਹੁਤ ਹੀ ਪਿਆਰੇ ਜਿਹੇ ਸੂਟ ਹੈ ਜੀ, ਓਰੀਜਨਲ ਸੂਟ ਰਹਿਣ ਵਾਲੇ ਆ। ਬਾਈ ਕਰਕੇ ਦੇਖੋ ਜੀ, ਬਹੁਤ ਸੋਹਣੇ ਸੂਟ ਰਹਿਣੇ ਆ ਜੀ ਇਹ, ਤੇ ਦੁਬਾਰਾ ਮੰਗਵਾਉਂਗੇ, ਟਰਾਈ ਕਰੋ ਇਹਨਾਂ ਸੂਟਾਂ ਨੂੰ। ਲਓ, ਇਹ ਆਊਗਾ ਜੀ ਮਜੈਂਟਾ ਸ਼ੇਡ ਦੇ ਵਿੱਚ, ਪਿੰਕ, ਡਾਰਕ ਪਿੰਕ ਕਲਰ ਹੈ ਜੀ। ਬਹੁਤ ਸੋਹਣਾ ਪ੍ਰਿੰਟ ਰਹਿਣ ਵਾਲਾ ਇਹਦਾ ਤੇ ਨਾਲ ਤੁਹਾਨੂੰ ਮਿਲਣੀ ਆ ਬਾਟਮ। ਦੇਖੋ ਜੀ, ਸਭ ਦੇ ਉੱਪਰ ਐਦਾਂ ਟੈਗ ਲੱਗੇ ਹੋਣੇ, ਹਰ ਥਾਂ ਦੇ ਉੱਪਰ ਟੈਗ ਲੱਗਿਆ ਹੋਇਆ। ਇਹ ਵੀ ਸੂਟ ਸਾਡੇ ਕੋਲੇ ਦੋ ਬਾਕੀ ਆ, ਸੋਲਡ ਹੋ ਚੁੱਕੀ ਆ ਜੀ। ਦੇਖੋ, ਬਹੁਤ ਸੋਹਣਾ ਸਟੱਫ ਰਹਿਣ ਵਾਲਾ ਹੈ, ਠੀਕ ਹੈ। ਪ੍ਰਾਈਸ ਰਹਿਣੀ ਹੈ ਜੀ ਇਹਦੀ ਸਾਢੇ ਚੌਦਾਂ ਸੌ ਦੇ ਵਿੱਚ, ਠੀਕ ਹੈ ਜੀ। ਇਸ ਤੋਂ ਅੱਗੇ ਤੁਹਾਡੇ ਵਾਸਤੇ ਲੈ ਕੇ ਆਏ ਅੱਜ ਅਸੀਂ, ਦੇਖੋ ਜੀ, ਠੰਡ ਵਾਲਾ ਮੌਸਮ ਸ਼ੁਰੂ ਹੋ ਗਿਆ ਤੇ ਦਾਸ ਬ੍ਰਾਂਡ ਦੀ ਕੋਟਰਾਈਜ਼ ਆਈ ਆ ਜੀ ਸਾਡੇ ਕੋਲੇ। ਬਿਲਕੁਲ ਓਰੀਜਨਲ ਸਟੱਫ ਰਹੂਗਾ ਜੀ। ਦਾਸ ਬ੍ਰਾਂਡ ਦਾਸ ਬ੍ਰਾਂਡ ਦੀ ਜਿਹੜੀ ਕੋਟਰਾਈਜ਼ ਹੁੰਦੀ ਹੈ, ਬਿਲਕੁਲ ਲਾਈਟ weight ਹੁੰਦੀ ਹੈ ਨਾ। ਐਦਾਂ ਹੁੰਦਾ ਵੀ ਕੋਟਰਾਈਜ਼ ਆ, ਮੋਟਾ ਸਟੱਫ ਆਊਗਾ, ਨਹੀਂ, ਬਿਲਕੁਲ ਲਾਈਟ weight ਰਹੂਗੀ ਜੀ ਕੋਟਰਾਈਜ਼। ਚੈੱਕ ਕਰੋ ਜੀ, ਦੇਖ ਸਕਦੇ ਹੋ ਤੁਸੀਂ ਕੰਨੀ ਤੋਂ ਦਾਸ ਬ੍ਰਾਂਡ ਦੀ ਕੋਟਰਾਈਜ਼ ਆ ਜੀ। ਨਾਲ ਜੀ ਜੋ ਬਾਟਮ ਆਈ ਹੈ ਉਹ ਆ ਗਈ ਆਈ ਹੈ ਜੀ ਪ੍ਰਿੰਟਡ। ਲਓ ਦੇਖੋ ਜੀ, ਇਹ ਵਾਲੀ ਐਕਟੀ ਬਾਟਮ ਚੇਂਜ ਆਈ ਹੈ ਜੀ, ਬਹੁਤ ਪਿਆਰੀ ਜੀ ਬਾਟਮ ਹੈ ਤੇ ਬਲੈਕ ਕਲਰ ਦੇ ਵਿੱਚ ਰਹਿਣੀ ਹੈ ਸ਼ਰਟ ਤੇ ਇਹ ਵਾਲਾ ਰਹਿਣੀ ਹੈ ਜੀ ਬਾਟਮ। ਲਓ ਜੀ, ਬਾਟਮ ਦਾ ਜੋ ਕਨਸੈਪਟ ਹੈ ਉਹ ਚੇਂਜ ਹੋ ਗਿਆ। ਦੇਖੋ, ਬਹੁਤ ਸੋਹਣੀ ਬਾਟਮ ਆਈ ਹੈ ਜੀ ਐਕਟੀ, ਕੋਟਰਾਈਜ਼ ਦੀ ਬਾਟਮ ਮਿਲਣੀ ਹੈ ਤੁਹਾਨੂੰ। ਪ੍ਰਿੰਟਿੰਗ ਬਹੁਤ ਸੋਹਣੀ ਹੈ ਬਾਟਮ ਦੀ, ਬਲੈਕ ਹੈ ਜੀ ਇਹ। ਠੀਕ ਹੈ ਜੀ, ਪ੍ਰਾਈਸ ਸਿਰਫ ਦੇ ਰਹੇ ਹਾਂ ਤੁਹਾਨੂੰ ਸਾਢੇ ਬਾਰਾਂ ਸੌ ਦੇ ਵਿੱਚ ਕੋਟਰਾਈਜ਼ ਦਾ ਸੂਟ ਦੇ ਰਹੇ ਹਾਂ ਜੀ ਦਾਸ ਦਾ। ਠੰਡ ਸ਼ੁਰੂ ਹੋ ਗਈ ਹੈ ਜੀ, ਸੂਟ ਬਾਏ ਕਰ ਲਓ ਗਰਮ ਤੇ ਜਲਦੀ ਤੁਹਾਡੇ ਸੂਟ ਰੈਡੀ ਵੀ ਹੋ ਜਾਣਗੇ। ਜੇਕਰ ਕਿਸੇ ਨੇ ਸਟਿਚਿੰਗ ਕਰਵਾਉਣੀ ਸਾਡੇ ਕੋਲ, ਉਹ ਵੀ ਅਵੇਲੇਬਲ ਹੈ ਸਾਡੀ ਸਟਿਚਿੰਗ। ਠੀਕ, ਇਹ ਵਾਲਾ ਰਹੂਗਾ ਜੀ ਅਗਲਾ ਸੂਟ ਕੋਟਰਾਈਜ਼ ਦਾ ਆਫ ਵਾਈਟ ਦੇ ਵਿੱਚ। ਲਓ, ਬਹੁਤ ਸੋਹਣਾ ਸੋਬਰ ਜਿਹਾ ਕਲਰ ਆਉਣਾ। ਕਈਆਂ ਮੇਰੀਆਂ ਭੈਣਾਂ ਥੋੜਾ ਜਿਹਾ ਸੋਬਰ ਕਲਰ ਪਸੰਦ ਕਰਦੀਆਂ ਹਨਾ, ਲਾਈਟ ਚਾਰਟ, ਤੇ ਲਓ ਬਹੁਤ ਪਿਆਰਾ ਜਿਹਾ ਕਲਰ ਹੈ। ਬਾਟਮ ਚੈੱਕ ਕਰੋ ਜੀ, ਇਹ ਵਾਲੀ ਰਹੂਗੀ ਇਹਦੇ ਨਾਲ ਬਾਟਮ। ਠੀਕ ਹੈ ਜੀ, ਬਾਟਮ ਦਾ ਕਨਸੈਪਟ ਚੇਂਜ ਹੈ ਜੀ, ਬਹੁਤ ਸੋਹਣੀ ਬਾਟਮ ਆਈ ਹੈ ਜੀ ਕੋਟਰਾਈਜ਼ ਦੀ। ਤੇ ਇਹ ਵਾਲੇ ਰਹੂਗਾ ਜੀ ਕੋਟਰਾਈਜ਼ ਦੀ ਸ਼ਰਟ, ਕਾਟਨ ਕੋਟਰਾਈਜ਼ ਦੀ ਸ਼ਰਟ ਰਹਿਣੀ ਹੈ ਜੀ ਦਾਸ ਬ੍ਰਾਂਡ ਦੀ। ਸਾਢੇ ਬਾਰਾਂ ਸੌ ਦਾ ਸੂਟ ਤੁਹਾਨੂੰ ਪੈਣਾ ਜੀ ਇਹ ਵਾਲਾ, ਬਹੁਤ ਸੋਹਣਾ ਸਟੱਫ ਹੈ। ਇਹ ਵਾਲੀ ਰਹਿਣੀ ਹੈ ਜੀ ਬਾਟਮ। ਲਓ ਜੀ, ਠੀਕ ਹੈ ਜੀ, ਸਾਢੇ ਬਾਰਾਂ ਸੌ ਦਾ ਤੁਹਾਨੂੰ ਪੈਣਾ ਸੂਟ ਇਹ ਵਾਲਾ। ਤੇ ਅਗਲਾ ਚੈੱਕ ਕਰੋ ਜੀ, ਇਹਦੇ ਵਿੱਚ ਆਊਗਾ, ਲਓ ਇਹ ਵਾਲਾ ਆਊਗਾ ਜੀ ਵਾਈਨ ਸ਼ੇਡ ਦੇ ਵਿੱਚ। ਲਓ ਜੀ, ਵਾਈਨ ਸ਼ੇਡ ਆਉਣਾ ਜੀ ਇਹ, ਚੈੱਕ ਕਰੋ ਜੀ, ਵਾਈਨ ਸ਼ੇਡ ਆਉਣਾ, ਬਹੁਤ ਹੀ ਪਿਆਰਾ ਜਿਹਾ ਸੂਟ ਰਹੂਗਾ ਜੀ ਵਾਈਨ ਦੇ ਵਿੱਚ। ਠੀਕ ਹੈ ਜੀ, ਤੇ ਇਹ ਵਾਲੀ ਰਹਿਣੀ ਆ ਜੀ ਇਹਦੇ ਨਾਲ ਬਾਟਮ, ਦਾਸ ਦੀ ਮਿਲਣੀ ਆ ਤੁਹਾਨੂੰ ਬਾਟਮ। ਠੀਕ ਹੈ ਜੀ, ਦਾਸ ਦਾ ਹੀ ਸ਼ਰਟ ਰਹਿਣੀ ਹੈ ਜੀ। ਲਓ ਜੀ, ਇਹ ਵਾਲੀ ਰਹੂਗੀ ਜੀ ਬਾਟਮ। ਪ੍ਰਾਈਸ ਤੁਹਾਨੂੰ ਦੇ ਰਹੇ ਹਾਂ ਜੀ ਅੱਜ ਦੇ ਸੂਟਾਂ ਦੀ ਸਿਰਫ ਸਾਢੇ ਬਾਰਾਂ ਸੌ ਦੇ ਵਿੱਚ ਕੋਟਰਾਈਜ਼ ਦਾ ਸੂਟ ਦੇ ਰਹੇ ਹਾਂ, ਉਹ ਵੀ ਦਾਸ ਬ੍ਰਾਂਡ ਦਾ, ਬਿਲਕੁਲ ਲਾਈਟ weight stuff ਰਹੂਗਾ ਜੀ। ਲਓ, ਇਹ ਵਾਲੀ ਰਹੂਗੀ ਜੀ ਬਾਟਮ ਤੇ ਇਹ ਵਾਲੀ ਰਹੂਗੀ ਜੀ ਇਹਦੇ ਨਾਲ ਸ਼ਰਟ। ਲਓ ਚੈੱਕ ਕਰੋ ਜੀ, ਪ੍ਰਿੰਟਿੰਗ ਬਹੁਤ ਪਿਆਰੀ ਰਹਿਣ ਵਾਲੀ ਹੈ। ਪ੍ਰਾਈਸ ਰਹਿਣਾ ਜੀ ਇਹਦਾ ਸਾਢੇ ਬਾਰਾਂ ਸੌ। ਠੀਕ ਹੈ ਜੀ, ਇਸ ਤੋਂ ਅੱਗੇ ਤੁਹਾਨੂੰ ਅਸੀਂ ਦਿਖਾਵਾਂਗੇ ਸਾਡੇ ਸ਼ਾਪ ਤੇ ਡਰੈਸ ਰੈਡੀ ਹੋਈ ਹੈ ਇੱਕ, ਤੇ ਉਹ ਵੀ ਤੁਹਾਨੂੰ ਦਿਖਾਵਾਂਗੇ। ਜੇਕਰ ਤੁਸੀਂ ਵੀ ਐਦਾਂ ਦੀ ਡਰੈਸ ਸਾਡੇ ਕੋਲੋਂ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਕਰਵਾ ਸਕਦੇ ਹੋ। ਲਓ ਜੀ, ਇਹ ਸਾਡੇ ਕਿਸੇ ਕਸਟਮਰ ਦੀ ਡਰੈਸ ਰੈਡੀ ਹੋਈ ਹੈ, ਦੇਖ ਸਕਦੇ ਹੋ ਤੁਸੀਂ। ਠੀਕ ਹੈ ਜੀ, ਕੈਨਕਨ ਲਗਾ ਕੇ ਡਰੈਸ ਜੋ ਰੈਡੀ ਕੀਤੀ ਗਈ ਹੈ, ਨੀਚੇ ਦੇਖ ਸਕਦੇ ਹੋ ਕੈਨਕਨ ਲਗਾ ਕੇ ਡਰੈਸ ਕੀਤੀ ਰੈਡੀ। ਐਦਾਂ ਦੀ ਤੁਸੀਂ ਵੀ ਸਾਡੀ ਬੁਟੀਕ ਤੇ ਆਪਣੀ ਕਿਸੇ ਵੀ ਤਰ੍ਹਾਂ ਦਾ ਆਪਣੇ ਕੋਲੋਂ ਸਟੱਫ ਦੇ ਕੇ ਵੀ ਰੈਡੀ ਕਰਵਾ ਸਕਦੇ ਹੋ, ਸਾਡੇ ਕੋਲੋਂ ਵੀ ਕਰਵਾ ਸਕਦੇ ਹੋ ਜੀ। ਤੇ ਪੂਰਾ ਹੈਵੀ ਜੋ ਲਹਿੰਗਾ ਬਣਿਆ ਹੈ ਨਾ, ਇਹ ਜੋ ਸਟੱਫ ਇਹ ਤੇ ਯੂਜ਼ ਹੋਇਆ ਚਾਰ ਮੀਟਰ ਹੋਇਆ ਜੀ। ਤੇ ਇਹ ਵਾਲੀ ਰਹਿਣੀ ਆ ਜੀ ਇਹਦੇ ਨਾਲ ਚੋਲੀ, ਠੀਕ ਹੈ ਜੀ। ਸ਼ਰਟ ਸ਼ਾਰਟ ਸ਼ਰਟ ਰਹਿਣੀ ਹੈ ਜੀ, ਚੈੱਕ ਕਰੋ ਜੀ। ਠੀਕ ਹੈ ਜੀ, ਇਹ ਸ਼ਰਟ ਰਹਿਣੀ ਹੈ, ਬਹੁਤ ਹੀ ਪਿਆਰੀ ਜੀ ਸ਼ਰਟ ਬਣੀ ਹੋਈ ਹੈ। ਇਹ ਨਾਲ ਰਹੂਗਾ ਜੀ ਦੁਪੱਟਾ। ਠੀਕ ਹੈ, ਇਹ ਦੁਪੱਟਾ ਰਹਿਣਾ ਜੀ ਨਾਲ। ਬਹੁਤ ਪਿਆਰੀ ਡਰੈਸ ਹੈ। ਨੀਚੇ ਦੇਖ ਸਕਦੇ ਹੋ ਤੁਸੀਂ, ਐਦਾਂ ਹੈਂਗਿੰਗ ਵਾਲੀ ਲੈਸ ਦਿੱਤੀ ਗਈ ਹੈ ਤੇ ਇਹਦੇ ਉੱਪਰ ਵੀ ਹੈਂਗਿੰਗ ਵਾਲੀ ਲੈਸ ਦਿੱਤੀ ਗਈ ਹੈ ਜੀ ਡਰੈਸ ਦੇ ਉੱਪਰ। ਸ਼ਾਰਟ ਸ਼ਰਟ ਹੈ। ਬੈਕ ਨੈਕ ਦੇਖ ਸਕਦੇ ਹੋ ਤੁਸੀਂ, ਬੈਕ ਨੈਕ ਐਦਾਂ ਬਹੁਤ ਹੀ ਪਿਆਰੀ ਜੀ ਲੈਸਸ ਲਗਾ ਕੇ ਬੈਕ ਨੈਕ ਬਣਾਈ ਗਈ ਹੈ। ਠੀਕ ਹੈ, ਬਹੁਤ ਪਿਆਰਾ ਜਿਹਾ ਰਹਿਣ ਵਾਲਾ ਜੀ ਇਹ ਡਰੈਸ ਤੇ ਤੁਸੀਂ ਵੀ ਐਦਾਂ ਦੀ ਸਾਡੇ ਕੋਲੋਂ ਡਰੈਸ ਰੈਡੀ ਕਰਵਾ ਸਕਦੇ ਹੋ ਜੇ ਕਰਵਾਣੀ ਹੈ। ਲਓ ਜੀ, ਠੀਕ ਹੈ ਜੀ, ਅੱਜ ਦੀ ਵੀਡੀਓ ਕਰਦੇ ਹਾਂ ਇੱਥੇ ਖਤਮ। ਕੱਲ ਫਿਰ ਇੱਕ ਨਵੀਂ ਲੈ ਕੇ ਆਵਾਂਗੇ ਕਲੈਕਸ਼ਨ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।